ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਗਾਵਤ ਹੋ ਗਈ, ਖੁੱਲ੍ਹੀ ਬਗਾਵਤ। ਆ ਪਿਛਲੀ ਵੀਡੀਓ ਪਿੱਛੇ ਪਈ ਹੈ, ਤੁਸੀਂ ਦੇਖੋ। ਮੈਂ 2 ਦਿਨ ਪਹਿਲਾਂ ਕਿਹਾ ਸੀ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਬਚਾ ਸਕਦੇ ਨੇ। ਉਹਨਾਂ ਦੀ ਪ੍ਰਧਾਨਗੀ ਦੀ ਕੁਰਸੀ ਦੀ ਕੁਰਬਾਨੀ ਹੀ ਬਚਾ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਤੇ ਅੱਜ ਜਦੋਂ ਜਲੰਧਰ ਦੇ ਵਿੱਚ ਮੀਟਿੰਗ ਹੋਈ ਤਾਂ ਇਹ ਗੱਲ ਸਾਫ਼ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਜੇ ਬਚੂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਬਾਅਦ ਹੀ ਬਚੂ। ਇਹ ਗੱਲ ਸਪਸ਼ਟ ਹੁੰਦੀ ਜਾ ਰਹੀ ਹੈ। ਸੱਚਮੁੱਚ ਹੀ ਅੱਜ ਖੁੱਲ੍ਹੀ ਬਗਾਵਤ ਜਿਹਨੂੰ ਕਹਿੰਦੇ ਆ, ਉਹ ਹੋਈ। ਔਰ ਦੋ ਮੀਟਿੰਗਾਂ ਹੋਈਆਂ ਅੱਜ, ਜਿਹੜੀ ਅਕਾਲੀ ਦਲ ਦੋ ਫਾੜ ਹੋ ਗਿਆ ਹਾਲ ਦੀ ਘੜੀ, ਇਉਂ ਕਹਿ ਲਈਏ। ਇੱਕ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਤੇ ਦੂਜੀ ਮੀਟਿੰਗ ਜਲੰਧਰ ਦੇ ਵਿੱਚ ਹੋਈ। ਜਲੰਧਰ ਦੇ ਵਿੱਚ ਕੀ ਹੋਇਆ ਤੇ ਚੰਡੀਗੜ੍ਹ ਦੇ ਵਿੱਚ ਕੀ ਹੋਇਆ, ਇਹਦਾ ਥੋੜ੍ਹਾ ਜਿਹਾ ਐਨਾਲਿਸਿਸ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਆਪਾਂ ਪਹਿਲਾਂ ਜਲੰਧਰ ਦੀ ਗੱਲ ਕਰੀਏ, ਕਿਉਂਕਿ ਜਲੰਧਰ ਦੀ ਮੀਟਿੰਗ ਜਿਹੜੀ ਹੈ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਾਂ ਲੀਡਰ ਸ਼ਾਮਲ ਹੋਏ, ਉਹ ਲੀਡਰ ਸ਼ਾਮਲ ਹੋਏ ਜਿਨ੍ਹਾਂ ਨੂੰ ਬਾਗੀ ਲੀਡਰ ਕਹਿ ਸਕਦੇ ਹੋ। ਚੰਡੀਗੜ੍ਹ ਦੀ ਮੀਟਿੰਗ 'ਚ ਸੀਨੀਅਰ ਲੀਡਰ ਘੱਟ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜੇ ਦੇਖੀਏ, ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਬੋਲਣ ਵਾਲੇ ਚਾਰ ਲੀਡਰ ਉੱਥੇ ਸੀ। ਇੱਕ ਸੀ ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ ਸੀ ਦੂਜਾ, ਤੀਜਾ ਮਹੇਸ਼ ਇੰਦਰ ਗਰੇਵਾਲ ਤੇ ਚੌਥਾ ਵਿਰਸਾ ਸਿੰਘ ਵਲਟੋਹਾ। ਔਰ ਜਲੰਧਰ ਦੀ ਮੀਟਿੰਗ 'ਚ ਵਿਰੁੱਧ ਬੋਲਣ ਵਾਲੇ ਪ੍ਰੇਮ ਸਿੰਘ ਚੰਦੂਮਾਜਰਾ, ਸੁੱਚਾ ਸਿੰਘ ਛੋਟੇਪੁਰ, ਸਰਜੀਤ ਸਿੰਘ ਰੱਖੜਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਬੀਬੀ ਕਿਰਨਜੀਤ ਕੌਰ, ਬੀਬੀ ਜਗੀਰ ਕੌਰ, ਫਿਰ ਉੱਥੇ ਸਰਵਣ ਸਿੰਘ ਫਿਲੌਰ ਮੈਂ ਦੇਖ ਰਿਹਾ ਸੀ, ਗੁਰਪ੍ਰਤਾਪ ਸਿੰਘ ਵਡਾਲਾ ਉੱਥੇ ਸੀ, ਗਗਨਜੀਤ ਬਰਨਾਲਾ ਸੀ, ਰਣਧੀਰ ਸਿੰਘ ਰੱਖੜਾ, ਕਰਨੈਲ ਸਿੰਘ ਪੰਜੌਲੀ, ਭਾਈ ਮਨਜੀਤ ਸਿੰਘ, ਹਰਿੰਦਰਪਾਲ ਸਿੰਘ ਟੌਹੜਾ, ਪਰਮਜੀਤ ਕੌਰ ਗੁਲਸ਼ਨ, ਵੱਡੀ ਗਿਣਤੀ 'ਚ ਲੋਕ ਸੀ। ਮੈਂ ਇੱਕ ਅਖਬਾਰ ਦੇਖ ਰਿਹਾ ਸੀ ਜਿਹਨੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵੀ ਲਿਖਿਆ। ਮੈਂ ਬੜੀ ਕੋਸ਼ਿਸ਼ ਕੀਤੀ ਦੋ ਬੰਦਿਆਂ ਨੂੰ ਲੱਭਣ ਦੀ, ਇੱਕ ਗਿਆਨੀ ਹਰਪ੍ਰੀਤ ਸਿੰਘ ਵੀ ਇਹ ਕਿਹੜੇ ਨੇ, ਤੇ ਦੂਜਾ ਮੈਂ ਮਨਪ੍ਰੀਤ ਇਆਲੀ। ਮਨਪ੍ਰੀਤ ਇਆਲੀ ਨਾ ਇੱਧਰ ਸੀ ਨਾ ਉੱਧਰ ਸੀ। ਸੁਖਦੇਵ ਸਿੰਘ ਢੀਂਡਸਾ ਦੀ ਉਮਰ ਵਾਹਵਾ ਹੋ ਗਈ ਹੈ ਤੇ ਉਹਨਾਂ ਦੀ ਹਾਜ਼ਰੀ ਪਰਮਿੰਦਰ ਸਿੰਘ ਢੀਂਡਸਾ ਲਵਾ ਰਿਹਾ ਸੀ, ਤੋ ਸਰਵਣ ਸਿੰਘ ਫਿਲੌਰ ਵੀ ਉੱਥੇ ਸੀ। ਸੋ ਜ਼ਿਆਦਾ ਗਿਣਤੀ 'ਚ ਜਿਹੜੀ ਸੀਨੀਅਰ ਲੀਡਰਸ਼ਿਪ ਉਹ ਜਲੰਧਰ ਦੀ ਮੀਟਿੰਗ ਸੀ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਬਾਗੀ ਜਿਹੜੇ ਲੀਡਰ ਸੀ ਉਹ ਜ਼ਿਆਦਾ ਗਿਣਤੀ 'ਚ ਸੀ। ਜਦੋਂ ਮੈਂ ਪਿਛਲੀ ਵਾਰ ਕਿਹਾ ਸੀ ਕਿ ਉਹਨਾਂ ਦਾ ਕਾਫਲਾ ਵੱਡਾ ਹੁੰਦਾ ਜਾਂਦਾ, ਸੱਚਮੁੱਚ ਵੀ ਅੱਜ ਵੱਡੇ ਕਾਫਲੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਪ੍ਰੈਸ ਨੂੰ ਬਰੀਫ ਕਰ ਰਹੇ ਸੀ ਔਰ ਇਹ ਕਹਿ ਰਹੇ ਸੀ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦੇ ਹਾਂ ਕਿ ਉਹ ਵਰਕਰਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖੇ ਤੇ ਪ੍ਰਧਾਨਗੀ ਛੱਡ ਦੇਵੇ। ਇਹ ਉਹਨਾਂ ਨੇ ਦੂਜੀ ਗੱਲ ਉੱਥੇ ਜਿਹੜੀ ਖਾਸ ਹੋਈ ਕਿ 1 ਜੁਲਾਈ ਨੂੰ ਸਾਰੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਤੇ ਸ਼੍ਰੋਮਣੀ ਅਕਾਲੀ ਦਲ ਬਚਾਓ ਜਿਹੜੀ ਇਹਨਾਂ ਨੇ ਲਹਿਰ ਚਲਾਉਣੀ ਹੈ ਉਹ ਉੱਥੋਂ ਸ਼ੁਰੂ ਹੋਏਗੀ। ਇਹ ਉੱਥੇ ਕਿਹਾ ਗਿਆ ਜਾਂ ਮਤਾ ਪਾਸ ਹੋਇਆ। ਵੱਡੀਆਂ ਗੱਲਾਂ ਹੋਈਆਂ ਉੱਥੇ ਅਕਾਲੀ ਦਲ ਨੂੰ ਬਚਾਉਣ ਦੀਆਂ, ਅਕਾਲੀ ਦਲ ਨੂੰ ਅਰਸ਼ ਤੋਂ ਫਰਸ਼ ਤੱਕ ਕੌਣ ਲੈ ਕੇ ਆਇਆ, ਉਹਦੇ ਲਈ ਜ਼ਿੰਮੇਵਾਰੀ ਕਿਸ ਦੀ ਹੈ, ਇਹ ਸਾਰੀਆਂ ਗੱਲਾਂ। ਤੇ ਆਖਰ ਇਹ ਸਾਰੀ ਗੱਲਬਾਤ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਜਿਹੜੇ ਅੱਜ ਕੱਲ੍ਹ ਪ੍ਰਧਾਨ ਨੇ ਉਹਨਾਂ ਤੇ ਪਈ। ਪਿਆਰੇ ਦਰਸ਼ਕੋ, ਇਹ ਸਿੱਧੇ ਤੌਰ ਤੇ ਪਹਿਲਾਂ ਨਹੀਂ ਸੀ। ਇਹੀ ਪ੍ਰੇਮ ਸਿੰਘ ਚੰਦੂਮਾਜਰਾ ਜਦੋਂ ਪਿਛਲੀ ਕੋਰ ਕਮੇਟੀ ਦੀ ਮੀਟਿੰਗ ਸੀ ਉੱਥੇ ਇਸ ਤਰ੍ਹਾਂ ਨਹੀਂ ਬੋਲੇ। ਅਸਲ ਦੇ ਵਿੱਚ ਤਾਂ ਬਾਹਰ ਜਾ ਕੇ ਬੋਲੇ। ਬੋਲੇ ਉਦੋਂ ਜਦੋਂ ਮਤਾ ਇਹ ਕਿਹਾ ਗਿਆ ਪ੍ਰੈਸ ਨੋਟ ਦੇ ਵਿੱਚ ਕਿ ਇੱਕ ਮਤਾ ਪਾਸ ਹੋਇਆ ਜਿਹਦੇ 'ਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਭਰੋਸਾ ਪ੍ਰਗਟ ਕੀਤਾ ਗਿਆ। ਉਹ ਕਹਿੰਦੇ ਹਜੇ ਤਾਂ ਕੋਈ ਮਤਾ ਪਾਸ ਹੀ ਨਹੀਂ ਹੋਇਆ। ਉੱਥੋਂ ਇਹ ਗੱਲ ਸ਼ੁਰੂ ਹੋਈ। ਸੁਖਦੇਵ ਸਿੰਘ ਢੀਂਡਸਾ ਤਾਂ ਪਹਿਲਾਂ ਬੋਲ ਰਹੇ ਸੀ, ਪਰਮਿੰਦਰ ਸਿੰਘ ਢੀਂਡਸਾ ਪਹਿਲਾਂ ਬੋਲ ਰਹੇ ਸੀ, ਪ੍ਰੇਮ ਸਿੰਘ ਚੰਦੂਮਾਜਰਾ ਬੋਲੇ। ਮੈਂ ਇੱਕ ਵੀਡੀਓ ਪਾਈ ਸੀ, ਉਹ ਵੀ ਪਈ ਹੈ ਤੇ ਪਿੱਛੇ ਪਈ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਖੁਦ ਪ੍ਰਧਾਨ ਬਣਨਾ ਚਾਹੁੰਦੇ ਨੇ, ਇਹ ਮੈਂ ਕਿਹਾ ਸੀ। ਵੈਸੇ ਚਰਨਜੀਤ ਸਿੰਘ ਬਰਾੜ ਵੀ ਸੀ ਉੱਥੇ। ਚਰਨਜੀਤ ਸਿੰਘ ਬਰਾੜ ਨੇ ਤੇ ਇੱਕ ਆਈਡੀਆ ਦਿੱਤਾ ਹੋਇਆ ਕਿ ਤੁਸੀਂ ਪ੍ਰੈਜ਼ੀਡੀਅਮ ਬਣਾ ਦਿਓ। ਹੁਣ ਜਦੋਂ ਅਕਾਲ ਤਖਤ ਸਾਹਿਬ ਤੇ ਜਾਣਾ ਹੈ, ਕੀ ਗੱਲਬਾਤ ਹੋਣੀ ਹੈ 1 ਜੁਲਾਈ ਤੱਕ ਇਹ ਗਰੁੱਪ ਜਿਹੜਾ, ਇਹ ਧੜਾ, ਬਾਗੀ ਧੜਾ ਵੱਡਾ ਹੋ ਗਿਆ। ਆਪਾਂ ਦੂਜੇ ਧੜੇ ਦੀ ਵੀ ਗੱਲ ਕਰ ਲਈਏ। ਦੂਜਾ ਧੜਾ ਸਮਝੋ ਕਿ ਹੁਣ ਧੜਿਆਂ 'ਚ ਉਹ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਕਿਸੇ ਸਮੇਂ ਬਾਬਾ ਖੜਕ ਸਿੰਘ ਨੇ ਕੀਤੀ, ਕਿਸੇ ਸਮੇਂ ਜਦੋਂ ਸ਼੍ਰੋਮਣੀ ਕਮੇਟੀ ਤੇ ਉਦੋਂ ਅਕਾਲੀ ਦਲ 'ਚ ਕੋਈ ਉਸ ਤਰ੍ਹਾਂ ਦਾ ਫਰਕ ਨਹੀਂ ਸੀ, ਜਿਹਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਵਰਗੇ ਲੀਡਰ ਰਹੇ ਹੋਣ, ਉਹ ਹੁਣ ਧੜਿਆਂ 'ਚ ਵੰਡਿਆ ਗਿਆ। ਉਹ ਧੜਾ ਜਿਹਦੀ ਗੱਲ ਕਰਦੇ, ਜਿਹੜਾ ਛੋਟਾ ਧੜਾ, ਹਾਲ ਦੀ ਘੜੀ ਛੋਟਾ ਧੜਾ ਨਜ਼ਰ ਆਉਂਦਾ ਹੈ। ਇਹ ਵੱਖਰੀ ਗੱਲ ਹੈ ਕਿ ਗਿਣਤੀ ਜ਼ਿਆਦਾ ਹੋ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਬਾਦਲ ਅਕਾਲੀ ਦਲ ਜਿਹਨੂੰ ਕਹਿ ਸਕਦੇ ਹਾਂ ਜਾਂ ਬਾਦਲ ਧੜੇ ਕੋਲ, ਲੇਕਿਨ ਸੀਨੀਅਰ ਲੀਡਰ ਇੱਧਰ ਜ਼ਿਆਦਾ ਸੀ। ਤੇ ਉੱਥੇ ਚੰਡੀਗੜ੍ਹ ਦੇ ਵਿੱਚ 28 ਸੈਕਟਰ ਜਿਹੜਾ ਦਫ਼ਤਰ ਹੈ, ਉਹਦੇ 'ਚ ਇੱਕ ਮੀਟਿੰਗ ਹੋਈ, ਪੈਰਲਲ ਮੀਟਿੰਗ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ। ਜ਼ਿਲ੍ਹਾ ਜਥੇਦਾਰ ਸਾਰੇ ਬੁਲਾਏ ਗਏ ਔਰ ਜ਼ਿਲ੍ਹਾ ਜਥੇਦਾਰਾਂ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ। ਕਿਹਾ ਗਿਆ ਕਿ ਤੁਸੀਂ ਆਪਣੀ ਆਪਣੀ ਗੱਲ ਕਰੋ ਤੇ ਭਰੋਸਾ ਪ੍ਰਗਟ ਕਰੋ। ਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਕੀਤਾ ਵੀ। ਔਰ ਉੱਥੇ ਜਦੋਂ ਫਿਰ ਬਰੀਫ ਕੀਤਾ, ਕਿਹਨੇ ਬਰੀਫ ਕੀਤਾ? ਬਲਵਿੰਦਰ ਸਿੰਘ ਭੂੰਦੜ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ, ਨਾਲ ਇੱਕ ਸਾਈਡ ਤੇ ਵਿਰਸਾ ਸਿੰਘ ਵਲਟੋਹਾ, ਇਹੀ ਲੀਡਰ ਸੀ ਉੱਥੇ। ਔਰ ਇਹਨਾਂ ਨੇ ਜਿਹੜਾ ਇਲਜ਼ਾਮ ਲਾਇਆ, ਉਹ ਵੱਡਾ, ਬਹੁਤ ਵੱਡਾ ਇਲਜ਼ਾਮ, ਤੇ ਉਹਦੇ ਚ ਪ੍ਰਸ਼ੰਸਾ। ਇਹ ਕਹਿੰਦੇ ਕਿ ਭਾਰਤੀ ਜਨਤਾ ਪਾਰਟੀ ਦੀ ਸਾਜ਼ਿਸ਼ ਹੈ ਇਹ, ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਇੱਕ ਸਾਜ਼ਿਸ਼ ਕੀਤੀ ਜਾ ਰਹੀ ਹੈ, ਉਸ ਸਾਜ਼ਿਸ਼ ਦੇ ਅਧੀਨ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ ਹੈ। ਮਤਲਬ ਕਿ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਲ ਸਿਕੰਦਰ ਸਿੰਘ ਮਲੂਕਾ ਔਰ ਸੁਖਦੇਵ ਸਿੰਘ ਢੀਂਡਸਾ, ਇਹ ਸਾਰੇ ਲੋਕ ਜਿਹੜੇ ਨੇ, ਇਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਇਹ ਕੰਮ ਕਰ ਰਹੇ ਨੇ, ਵਿੱਚ ਸਰਜੀਤ ਸਿੰਘ ਰੱਖੜਾ ਵੀ, ਕਿਉਂਕਿ ਇਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ, ਖਾਸ ਤੌਰ ਤੇ ਸਿਕੰਦਰ ਸਿੰਘ ਮਲੂਕਾ ਔਰ ਜਿਹੜਾ ਹੈ ਸਰਜੀਤ ਸਿੰਘ ਰੱਖੜਾ, ਇਹਨਾਂ ਦੇ ਤਾਂ ਸੰਬੰਧ ਵੀ ਤਾਂ ਨਜ਼ਰ ਆਉਂਦੇ ਨੇ ਨਾ, ਸਿੱਧੇ ਜਾਂ ਅਸਿੱਧੇ। ਉਹ ਦੇਖੋ, ਮਲੂਕਾ ਦੀ ਬਹੂ ਪਰਮਪਾਲ ਕੌਰ ਸਿੱਧੂ, ਦੂਜੇ ਪਾਸੇ ਸਰਜੀਤ ਸਿੰਘ ਰੱਖੜਾ ਦਾ ਭਰਾ ਜਿਹੜਾ ਹੈ ਦਰਸ਼ਨ ਧਾਲੀਵਾਲ, ਇਹ ਸਾਰੇ ਹੈ ਤਾਂ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਤਾਂ ਹੈ। ਤੇ ਉਹਨਾਂ ਨੇ ਇਹ ਨਿਸ਼ਾਨਾ ਸਾਧਿਆ ਭੂੰਦੜ ਸਾਹਿਬ ਜਾਂ ਦਲਜੀਤ ਸਿੰਘ ਚੀਮਾ ਨੇ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਨਾਲ ਇਹ ਦੋ ਫਾੜ ਹੋ ਰਿਹਾ ਹੈ। ਦੂਜੀ ਗੱਲ, ਉਹਨਾਂ ਨੇ ਪ੍ਰਸ਼ੰਸਾ ਕੀਤੀ ਕਿ ਸੁਖਬੀਰ ਸਿੰਘ ਬਾਦਲ ਡਟੇ ਰਹੇ, ਸਮਝੌਤਾ ਨਹੀਂ ਕੀਤਾ ਭਾਰਤੀ ਜਨਤਾ ਪਾਰਟੀ ਨਾਲ। ਇਹ ਉਹਨਾਂ ਨੇ ਬਾਰ-ਬਾਰ ਪ੍ਰਸ਼ੰਸਾ ਕੀਤੀ ਸੁਖਬੀਰ ਸਿੰਘ ਬਾਦਲ ਦੀ। ਮਤਲਬ ਕਿ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਨਹੀਂ, ਇਹ ਧੜਾ ਅਸਲ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਉਹਦੇ ਕਾਰਨ ਮੈਂ ਤੁਹਾਨੂੰ ਦੱਸ ਹੀ ਦਿੱਤੇ।
ਹੁਣ ਗੱਲ ਇਹ ਹੈ ਕਿ ਇਹ ਜਿਹੜਾ ਵੈਸੇ ਤਾਂ ਲੋਕ ਜਦੋਂ ਐਨਾਲਿਸਿਸ ਕਰਨਗੇ, ਅਕਾਲੀ ਵੀ ਕਰਨਗੇ ਕਿ ਭਾਰਤੀ ਜਨਤਾ ਪਾਰਟੀ ਨਾਲ ਇਹ ਧੜਾ ਜਾਂ ਭਾਰਤੀ ਜਨਤਾ ਪਾਰਟੀ ਨਾਲ ਤੁਸੀਂ ਰਹੇ। ਹੁਣ ਤੱਕ ਭਾਰਤੀ ਜਨਤਾ ਪਾਰਟੀ ਤੋਂ ਲਿਆ ਕਿਹਨੇ ਜ਼ਿਆਦਾ, ਕਿਹੜੇ ਪਰਿਵਾਰ ਨੇ ਜ਼ਿਆਦਾ ਲਿਆ, ਇਹ ਵੀ ਤਾਂ ਲੋਕ ਦੇਖਣਗੇ। ਮਿਨਿਸਟਰੀਆਂ ਕਿਹਨੇ ਲਈਆਂ, ਇਹ ਵੀ ਲੋਕ ਦੇਖਣਗੇ। ਹੱਕ 'ਚ ਕੌਣ ਬੋਲੇ, ਕਾਨੂੰਨਾਂ ਦੇ ਹੱਕ 'ਚ ਕੌਣ ਬੋਲੇ, ਲੋਕ ਇਹ ਵੀ ਦੇਖਣਗੇ। ਹਾਲ ਦੀ ਘੜੀ ਤਾਂ ਇਹ ਹੈ ਕਿ ਜਿਹੜਾ ਬਾਗੀ ਧੜਾ ਹੈ, ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਤਾਂ ਕਿਹਾ ਸੀ ਕਿ ਸਾਨੂੰ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰ ਲੈਣਾ ਚਾਹੀਦਾ ਤੇ ਅਸੀਂ ਨਾ ਇੱਧਰ ਕੇ ਰਹੇ ਨਾ ਉੱਧਰ ਕੇ ਰਹੇ, ਇਹ ਗੱਲਾਂ ਉਹਨਾਂ ਨੇ ਵੀ ਕੀਤੀਆਂ ਸੀ। ਸੋ ਇਸ ਹਾਲਾਤ ਦੇ ਵਿੱਚ ਕਈ ਗੱਲਾਂ ਉੱਭਰ ਕੇ ਆਈਆਂ। ਇੱਕ ਇਹ ਗੱਲ ਵੀ ਤਾਂ ਆਈ ਵੀ ਕੋਈ ਅਕਾਲੀ ਦਲ ਦਾ ਪ੍ਰਧਾਨ ਹੋਵੇ ਜਿਹੜਾ ਧਾਰਮਿਕ ਵੀ ਹੋਵੇ, ਕਿਉਂਕਿ ਹੁਣ ਤੱਕ ਆਪਾਂ ਦੇਖਿਆ ਹੈ ਕਿ ਸੰਤ, ਚਾਹੇ ਸੰਤ ਫਤਿਹ ਸਿੰਘ, ਸੰਤ ਹਰਚੰਦ ਸਿੰਘ ਲੌਂਗੋਵਾਲ, ਕੋਈ ਐਸਾ ਧਾਰਮਿਕ ਬੰਦਾ ਪ੍ਰਧਾਨ ਹੋਵੇ ਤੇ ਉਹਦੇ 'ਚ ਇਸ਼ਾਰਾ ਕਹਿੰਦੇ ਜਾਂਦਾ ਗਿਆਨੀ ਹਰਪ੍ਰੀਤ ਸਿੰਘ ਵੱਲ, ਜਿਹੜੇ ਦਮਦਮਾ ਸਾਹਿਬ ਤਖਤ ਸਾਹਿਬ ਦੇ ਜਥੇਦਾਰ ਨੇ, ਤੇ ਉਧਰ ਵੀ ਜਾਂਦਾ ਇਸ਼ਾਰਾ, ਹੋਰ ਵੀ ਹੋ ਸਕਦਾ ਧਾਰਮਿਕ ਸ਼ਖਸੀਅਤ। ਇੱਕ ਇਹਨਾਂ ਨੇ ਇੱਕ ਗੱਲ ਹੋਰ ਵੀ ਮੰਨੀ ਹੈ ਸਿਧਾਂਤਕ ਤੌਰ ਤੇ ਕਿ ਜਿਹੜਾ ਬੰਦਾ ਪ੍ਰਧਾਨ ਬਣੂਗਾ ਉਹ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਹੋਊਗਾ। ਇਹ ਵੀ ਗੱਲ ਬਾਗੀ ਧੜੇ ਨੇ ਕੀਤੀ ਹੈ। ਮਤਲਬ ਕਿ ਬਹੁਤ ਜਿਹੜੇ ਸਾਲਾਂ ਬਾਅਦ ਇੱਕ ਜ਼ੋਰਦਾਰ ਹਮਲਾ ਹੁਣ ਹੋਇਆ। ਵੈਸੇ 17 ਤੋਂ ਲੈ ਕੇ ਇਹ ਪਿਛਲੇ 7 ਸਾਲ 'ਚ ਸੱਚਮੁੱਚ ਹੀ ਜਿੰਨਾ ਬੁਰਾ ਹਾਲ ਇਹ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਨਾਲ, ਮਾਨਾਮਤੀ ਕੁਰਬਾਨੀਆਂ ਵਾਲੀ ਪਾਰਟੀ ਨਾਲ ਹੋਇਆ, ਸ਼ਾਇਦ ਕਿਸੇ ਹੋਰ ਪਾਰਟੀ ਦਾ ਨਹੀਂ ਹੋਇਆ। ਪਿਛਲੇ 10 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਪਾਰਟੀ ਬਣਾ ਕੇ ਸਰਕਾਰ ਵੀ ਬਣਾ ਲਈ, ਇਹਨਾਂ ਨੇ ਸਰਕਾਰਾਂ ਚਲਾ ਕੇ ਪਾਰਟੀ ਗਵਾ ਲਈ। ਇਹ ਜਿਹੜਾ ਕੁਝ ਹੋ ਰਿਹਾ ਹੈ, ਇਹ ਸੱਚਮੁੱਚ ਹੀ ਉਹਨਾਂ ਲੋਕਾਂ ਨੂੰ ਬਹੁਤ ਤਕਲੀਫ ਦਿੰਦਾ ਹੈ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਇਹ ਪਾਰਟੀ ਜਿਉਂਦੀ ਰਹੇ ਔਰ ਖੇਤਰੀ ਪਾਰਟੀ ਦੀ ਲੋੜ ਹੈ, ਉਸ ਪਾਰਟੀ ਦੀ ਲੋੜ ਹੈ ਜੋ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇ। ਪਿਆਰੇ ਦਰਸ਼ਕੋ, ਅੱਜ ਇੰਨਾ ਹੀ, ਕਿਉਂਕਿ ਹੁਣ ਲਗਾਤਾਰ ਡਿਵੈਲਪਮੈਂਟ ਹੋਣੀ ਹੈ, ਇਹ ਸਾਰੇ ਇਸ਼ੂ ਤੇ ਆਪਾਂ ਗੱਲਬਾਤ ਕਰਦੇ ਰਹਾਂਗੇ। ਅੱਜ ਤਾਂ ਤੁਹਾਡੇ ਨਾਲ ਇਹੀ ਇਨਫੋਰਮੇਸ਼ਨ ਸਾਂਝੀ ਕਰਨੀ ਸੀ, ਪਰ ਲੱਗਦਾ ਇਹ ਹੈ ਕਿ ਜਿੰਨਾ ਮਰਜ਼ੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਉਹਨਾਂ ਦੇ ਨਾਲ ਲੱਗੇ ਹੋਏ ਦੋ ਤਿੰਨ ਬੰਦੇ ਜਿਹੜੇ ਖਾਸ ਤੌਰ ਤੇ ਬਲਵਿੰਦਰ ਸਿੰਘ ਭੂੰਦੜ ਜਾਂ ਜਿਹੜਾ ਹੈ ਦੇਖਿਆ ਵਿਰਸਾ ਸਿੰਘ ਵਲਟੋਹਾ, ਦਲਜੀਤ ਸਿੰਘ ਚੀਮਾ ਜਾਂ ਮਹੇਸ਼ ਇੰਦਰ ਗਰੇਵਾਲ ਜਾਂ ਉਧਰੋਂ ਜਿਹਨੂੰ ਚਰਨਜੀਤ ਸਿੰਘ ਬਰਾੜ ਕਹਿੰਦਾ ਸੀ, ਬੰਟੀ ਰੋਮਾਣਾ, ਉਹ ਕਿੰਨਾ ਕੁ ਬਚਾਉਣਗੇ ਇਹ ਸਮਾਂ ਦੱਸੂ। ਪਰ ਸ਼੍ਰੋਮਣੀ ਅਕਾਲੀ ਦਲ ਕੋਈ ਜ਼ਿਆਦਾ ਚੰਗੇ ਹਾਲਾਤ 'ਚ ਨਹੀਂ। ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਆਪਾਂ ਅੱਗੇ ਜਾ ਕੇ ਫਿਰ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।